ਦੋਸਤੋ ਇੱਕ ਗੱਲ ਉਦੋਂ ਦੀ ਹੈ ਜਦੋਂ ਪਹਾੜੀ ਰਾਜਿਆਂ ਨੇ ਇਕੱਠੇ ਹੋ ਕੇ ਔਰੰਗਜ਼ੇਬ ਦੇ ਅੱਗੇ ਸ਼ਿਕਾਇਤ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਸਤਰਧਾਰੀ ਸਿੱਖਾਂ ਦੀ ਫੌਜ ਤਿਆਰ ਕਰ ਲਈ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਦਰਬਾਰ ਵੀ ਤਿਆਰ ਕਰ ਲਿਆ ਹੈ ਕਿ ਉਹ ਤੁਹਾਡੇ ਤੋਂ ਉੱਚਾ ਤਖਤ ਸਜਾ ਕੇ ਬੈਠਾ ਹੋਇਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਦੇ ਸਿਰ ਤੇ ਕਲਗੀ ਸਜਾ ਕੇ ਰੱਖਦਾ ਹੈ ਪਹਾੜੀ ਰਾਜਿਆਂ ਦੀਆਂ ਇਹਨਾਂ ਗੱਲਾਂ ਨੂੰ ਸੁਣਨ ਕਿ ਉਹ ਰੰਗ ਗਦੀਏ ਬਗਸੇ ਵਿੱਚ ਤੜਪੋਟਿਆ ਤੇ ਕਹਿਣ ਲੱਗਾ ਜੇਕਰ ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੀ ਸ਼ਕਤੀ ਵਧਦੀ ਗਈ ਤਾਂ ਉਹ ਇੱਕ ਦਿਨ ਹਿੰਦੁਸਤਾਨ ਤੇ ਰਾਜਹੀਣਾ ਕਰਨ ਲੱਗ ਜਾਵੇ। ਔਰੰਗਜ਼ੇਬ ਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਕਦੇ ਵੀ ਨਹੀਂ ਵਧਨ ਦੇਣੀ। ਤੇ ਔਰੰਗਜ਼ੇਬ ਨੇ ਆਪਦੇ ਮਹਿਲ ਦੇ ਦਰਬਾਰ ਵਿੱਚ ਫਿਰ ਸਾਰੇ ਜਰਨੈਲ ਤੇ ਮੰਤਰੀ ਸੱਦ ਲਏ ਤੇ ਦਰਬਾਰ ਵਿੱਚ ਗੱਜਦੇ ਹੋਏ ਕਿਹਾ ਕਿ ਕੋਈ ਸੂਰਮਾ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਜਾਂ ਮਰਦਾ ਪੇਸ਼ ਕਰੇ ਤੇ ਉਸ ਨੂੰ ਬਹੁਤ ਸਾਰਾ ਇਨਾਮ ਦਿੱਤਾ ਜਾਵੇਗਾ ਤੇ ਜਿੰਨੀ ਵੀ ਸੇਨਾ ਦੀ ਉਸ ਨੂੰ ਹੋ ਹੈ ਉਨੀ ਦਿੱਤੀ ਜਾਊਗੀ ਇਤਿਹਾਸ ਵਿੱਚ ਦਰਜ ਹੈ ਕਿ ਉਸ ਸਮੇਂ ਕੋਈ ਵੀ ਸੂਰਮਾ ਨਹੀਂ ਉઠਿਆ ਕਿਉਂਕਿ ਉਹਨਾਂ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਡਰ ਸੀ ਉਹ ਜਾਣਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਨਾ ਕੋਈ ਸੌਖਾ ਕੰਮ ਨਹੀਂ ਹੈ ਇਹ ਦੇਖ ਕੇ ਔਰੰਗਜ਼ੇਬ ਬੜਾ ਹੈਰਾਨ ਹੋਇਆ ਕਿ ਉਸ ਦੀ ਐਨੀ ਵੱਡੀ ਫੌਜ ਦਾ ਇੱਕ ਵੀ ਸੂਰਮਾ ਅੱਗੇ ਆਉਣ ਦੀ ਹਿੰਮਤ ਨਹੀਂ ਕਰ ਪਾਇਆ ਉਸਨੇ ਫਿਰ ਗਰਜ ਕੇ ਕਿਹਾ ਕਿ ਕੋਈ ਸੂਰਮਾ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਵੱਢ ਕੇ ਲੈ ਆਵੇ ਦਰਬਾਰ ਵਿੱਚ ਬੈਠਾ ਇੱਕ ਜਵਾਨ ਸ਼ੈਦ ਖਾਨ ਉੱਠਿਆ ਤੇ ਬੜੇ ਹੰਕਾਰ ਨਾਲ ਆ ਕੇ ਬੋਲਿਆ ਬਾਦਸ਼ਾਹ ਮੈਂ ਲੈ ਕੇ ਆਵਾਂਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਮਰਦਾ ਤੁਹਾਡੇ ਦਰਬਾਰ ਵਿੱਚ ਬਸ ਮੈਨੂੰ ਤੁਹਾਡੀ ਫੌਜ ਦੀ ਲੋੜ ਹੈ ਤਦ ਔਰੰਗਜ਼ੇਬ ਨੇ ਹਜ਼ਾਰ ਮੂਰਾ ਤੇ ਹਜ਼ਾਰ ਫੌਜ ਦੇ ਸੈਨਿਕ ਦੇ ਕੇ ਉਸ ਨੂੰ ਆਨੰਦਪੁਰ ਭੇਜ ਦਿੱਤਾ ਸ਼ੈਦ ਖਾਨ ਜਦੋਂ ਫੌਜ ਸਮੇਤ ਪੰਜਾਬ ਪੁੱਜਿਆ ਤਾਂ ਉਸ ਨੂੰ ਵਿਚਾਰ ਆਇਆ ਕਿ ਕਿਉਂ ਨਾ ਮੈਂ ਆਵਦੀ ਭੈਣ ਤੇ ਜੀਜੇ ਨੂੰ ਮੇਰ ਦਾ ਜਾਵਾ ਉਸਦੇ ਜੀਜੇ ਦਾ ਨਾਮ ਪੀਰ ਬੁੱਧੂ ਸ਼ਾਹੀ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਵੱਡਾ ਸ਼ਰਧਾਲੂ ਸੀ ਅਤੇ ਜਿਸ ਨੇ ਆਪਣੇ 700 ਚੇਲੇ ਚਾਰ ਪੁੱਤਰ ਤੇ ਦੋ ਭਰਾ ਪੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕਰਨ ਲਈ ਦਿੱਤੇ ਸੀ ਇਸ ਯੁੱਧ ਵਿੱਚ ਉਹਨਾਂ ਦੇ ਦੋ ਪੁੱਤਰ ਸ਼ਹੀਦ ਹੋਏ ਸੀ ਪੀਰ ਬੁੱਧੂ ਸ਼ਾ ਉਸ ਦੀ ਬੀگم ਨਸੀਰਾ ਬਾਨੂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪ ਦਾ ਮਰੀਦ ਮੰਨਦੇ ਸਨ ਇਸ ਬਾਰੇ ਸ਼ਾਹ ਖਾਨ ਨੂੰ ਕੁਝ ਵੀ ਹੀ ਪਰਤਾਸੀ ਜੈਸ ਗੁਰੂ ਉੱਤੇ ਉਹ ਅਨੰਦਪੁਰ ਸਾਹਿਬ ਹਮਲਾ ਕਰਨ ਚੱਲਿਆ ਸੀ ਉਹ ਗੁਰੂ ਗੋਬਿੰਦ ਸਿੰਘ ਉਸ ਦੀ ਭੈਣ ਤੇ ਜੀਜੇ ਦਾ ਉਹ ਚਪੀਰ ਸੀ ਜਦੋਂ ਸੈਦ ਖਾਨ ਆਪਣੀ ਭੈਣ ਦੇ ਪਿੰਡ ਪਹੁੰਚਿਆ ਤੇ ਸੋਚਣ ਲੱਗਿਆ ਕਿ ਮੈਨੂੰ ਦੇਖ ਕੇ ਮੇਰੀ ਭੈਣ ਦੀ ਪੂਰੇ ਪਿੰਡ ਵਿੱਚ ਸ਼ੋਭਾ ਵਧੂਗੀ ਕਿ ਉਸ ਦਾ ਵੱਡਾ ਭਰਾ ਜਰਨੈਲ ਬਣ ਗਿਆ ਹੈ ਇਦਾਂ ਸੋਚਦਾ ਹੋਇਆ ਸ਼ਹੀਦ ਖਾਨ ਆਪਣੀ ਭੈਣ ਦੇ ਘਰ ਪਹੁੰਚ ਗਿਆ ਆਪਦੇ ਭਰਾ ਨੂੰ ਦੇਖ ਕੇ ਨਸੀਰਾ ਬਾਨ ਨੂੰ ਬਹੁਤ ਖੁਸ਼ ਹੋਈ ਨਸੀਰਾ ਨੇ ਆਪਦੇ ਭਰਾ ਨੂੰ ਪੁੱਛਿਆ ਵੀਰੇ ਮੈਂ ਸੁਣਿਆ ਹੈ ਕਿ ਤੇਰੇ ਕੋਲ ਬਹੁਤ ਵੱਡੀ ਫੌਜ ਹੈ ਤੇ ਤੂੰ ਹੁਣ ਬਹੁਤ ਵੱਡਾ ਜਰਨੈਲ ਬਣ ਗਿਆ ਹੈ ਮੈਂ ਤੇਰੀ ਤਰੱਕੀ ਦੇਖ ਕੇ ਬਹੁਤ ਖੁਸ਼ ਹਾਂ ਪਰ ਇਹ ਦੱਸ ਵੀਰੇ ਤੂੰ ਇੰਨੀ ਵੱਡੀ ਫੌਜ ਲੈ ਕੇ ਕਿੱਧਰ ਨੂੰ ਚੱਲਿਆ ਹੈ ਸੈਦ ਖਾਨ ਨੇ ਕਿਹਾ ਕਿ ਮੈਂ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਕੋਲ ਚੱਲਿਆ ਹਾਂ ਉਹ ਸਾਡਾ ਬਹੁਤ ਵੱਡਾ ਦੁਸ਼ਮਣ ਹੈ ਮੈਂ ਉਸ ਨੂੰ ਫੜਨ ਚੱਲਿਆ ਹਾਂ ਕਿ ਇੰਨੀ ਗੱਲ ਸੁਣ ਕੇ ਉਸ ਦੀ ਭੈਣ ਬੜੀ ਦੁਖੀ ਹੋਈ ਤੇ ਬੋਲੀ ਜਿਸ ਨੂੰ ਤੂੰ ਫੜਨ ਚੱਲਿਆ ਹੈ ਉਹ ਕੋਈ ਆਮ ਵਿਅਕਤੀ ਨਹੀਂ ਹੈ ਉਹ ਇੱਕ ਬਹੁਤ ਵੱਡੀ ਸ਼ਕਤੀ ਹੈ ਤਦ ਸੈਦ ਖਾਨ ਬੋਲਿਆ ਨਸੀਰਾ ਬਾਨੂ ਤੂੰ ਪੁੱਲ ਕਿਉਂ ਗਈ ਤੇਰੇ ਦੋ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਦੇ ਯੁੱਧ ਵਿੱਚ ਮਾਰੇ ਗਏ ਤਦ ਨਸੀਰਾ ਖਾਨ ਬੋਲੀ ਵੀਰੇ ਮੇਰੇ ਪੁੱਤਰ ਬੜੀ ਕਿਸਮਤ ਵਾਲੇ ਸੀ ਜਿਸ ਕਰਕੇ ਮੇਰੇ ਪੁੱਤਰ ਮਰੇ ਨਹੀਂ ਸ਼ਹੀਦ ਹੋਏ ਸਨ ਤੂੰ ਆਪਣੀ ਭੈਣ ਦੀ ਗਲ ਮੰਨ ਤੇ ਵਾਪਸ ਚਲਾ ਜਾ ਗੁਰੂ ਗੋਬਿੰਦ ਸਿੰਘ ਜੀ ਉੱਤੇ ਹਮਲਾ ਕਰਕੇ ਤੈਨੂੰ ਕੁਝ ਨਹੀਂ ਮਿਲਣਾ ਤੇ ਆਪਣੀ ਭੈਣ ਦੇ ਮੂੰਹੋਂ ਇਹਨਾਂ ਗੱਲਾਂ ਨੂੰ ਸੁਣ ਕੇ ਸਾਇਦ ਖਾਨ ਬੜੇ ਗੁੱਸੇ ਵਿੱਚ ਆ ਗਿਆ ਤੇ ਕਹਿ ਲੱਗਾ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ ਮੈਂ ਆਪਦੀ ਫੌਜ ਲੈ ਕੇ ਆਨੰਦਪੁਰ ਸਾਹਿਬ ਨੂੰ ਚੱਲ ਪਿਆ ਹਾਂ ਆਨੰਦਪੁਰ ਸਾਹਿਬ ਤੋਂ 13 ਮੀਲ ਪਹਿਲਾਂ ਇੱਕ ਖੁੱਲੇ ਮੈਦਾਨ ਵਿੱਚ ਉਸਨੇ ਆਪਦਾ ਡੇਰਾ ਲਾ ਲਿਆ ਤੇ ਇੱਕ ਮੰੰਜਾ ਵਿਛਾ ਕੇ ਸਿਪਾਈਆਂ ਨਾਲ ਬਿਆਤ ਬਣਾਉਣ ਲੱਗ ਗਿਆ ਕਿ ਕਿਵੇਂ ਅਨੰਦਪੁਰ ਨੂੰ ਘੇਰਾ ਪਾਉਣਾ ਹੈ ਸੈਦ ਖਾਨ ਨੇ ਆਪਦੀ ਕੁਝ ਫੌਜ ਅਨੰਦਪੁਰ ਸਾਹਿਬ ਭੇਜੀ ਤਾਂ ਕਿ ਉਹ ਅਨੰਦਪੁਰ ਸਾਹਿਬ ਦਾ ਪਤਾ ਲੈ ਆਉਣ ਕਿ ਕਿੰਨੀ ਕੁ ਫੌਜ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਜਦ ਉਸ ਨੂੰ ਪਤਾ ਲੱਗਿਆ ਕਿ ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਦੇ ਕੋਲ ਸਿਰਫ 700 ਸਿੰਘ ਹਨ ਤਾਂ ਇਹ ਦੇਖ ਕੇ ਉਸ ਨੂੰ ਬੜੀ ਤਸੱਲੀ ਹੋਈ ਤੇ ਕਹਿਣ ਲੱਗਾ ਗੁਰੂ ਗੋਬਿੰਦ ਸਿੰਘ ਕੋਲ ਤਾਂ ਸਿਰਫ 700 ਸੈਖਾਂ ਤੇ ਨਾ ਹੀ ਉਹਨਾਂ ਕੋਲ ਕੋਈ ਤੋਹਫਾ ਹਨ ਤੇ ਨਾ ਹੀ ਕੋਈ ਵੱਡੀ ਫੌਜ ਹੈ ਤੇ ਨਾ ਹੀ ਵੱਡੇ ਹਥਿਆਰ ਹਨ ਉਹਨਾਂ ਕੋਲ ਸਿਰਫ ਤੀਰ ਤੇ ਕਿਰਪਾਨਾਂ ਹੀ ਹਨ ਸੈਖ ਖਾਨ ਨੂੰ ਆਪ ਦੇ ਉੱਤੇ ਹੰਕਾਰ ਆ ਗਿਆ ਤੇ ਸੋਚਣ ਲੱਗਾ ਕਿ ਗੁਰੂ ਪਾਸ ਕੇਵਲ 700 ਬੰਦੇ ਹਨ ਇਹ ਕੀ ਮੇਰਾ ਵਗਾਰਡ ਲੈਣਗੇ ਜਾਨੀ ਜਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਾਹਿਬ ਵਿੱਚ ਆਪਦੇ ਮਹਿਲ ਵਿੱਚੋਂ ਸਭ ਕੁਝ ਦੇਖ ਰਹੇ ਸੀ ਕਿ ਕਿਵੇਂ ਸਾਇਦ ਖਾਨ ਸਾਡੇ ਵਿਰੁੱਧ ਵਿਉਂਤ ਬਣਾ ਰਿਹਾ ਹੈ ਉਸ ਸਮੇ ਗੁਰੂ ਗੋਬਿੰਦ ਸਿੰਘ ਜੀ ਨੇ 13 ਮੀਲ ਦੂਰ ਤੋਂ ਇੱਕ ਤੀਰ ਚਲਾਇਆ ਤੇ ਸਾਇਦ ਖਾਨ ਦੇ ਮੰਜੇ ਦੇ ਸੱਜੇ ਪਾਵੇ ਤੇ ਜਾ ਲੱਗਿਆ ਉਸ ਵੇਲੇ ਇੱਕਦਮ ਸਰਨਾਟਾ ਜਾ ਗਿਆ ਇਹ ਕੀ ਹੋ ਗਿਆ ਇਹ ਤੀਰ ਕਿੱਥੋਂ ਆਇਆ ਸਾਇਦ ਖਾਨ ਬੋਲਿਆ ਕਿ ਕਿਸ ਨੇ ਇੰਨੀ ਹਿੰਮਤ ਕੀਤੀ ਹਲੇ ਜੰਗ ਵੀ ਸ਼ੁਰੂ ਨਹੀਂ ਹੋਈ ਤੇ ਇਹ ਤੀਰ ਕਿਧਰੋਂ ਆ ਗਿਆ ਜੇਕਰ ਮੇਰੇ ਮੱਥੇ ਵਿੱਚ ਵੱਜ ਜਾਂਦਾ ਤਾਂ ਮੈਂ ਤਾਂ ਮਰ ਹੀ ਜਾਣਾ ਸੀ ਅੰਦਰੋਂ ਅੰਦਰ ਉਹ ਬੜਾ ਘਬਰਾਇਆ ਹੋਇਆ ਸੀ ਜਦੋਂ ਸਿਪਾਈਆਂ ਨੇ ਤੀਰ ਦੇਖਿਆ ਤਾਂ ਉਹ ਬੋਲੇ ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਤੀਰ ਹੈ ਉਹਨਾਂ ਦੇ ਤੀਰ ਤੇ ਹੀ ਸੋਨਾ ਲੱਗਿਆ ਹੁੰਦਾ ਹੈ ਇਹ ਸੁਣ ਕੇ ਸੈਦ ਖਾਨ ਹੋਰ ਜ਼ਿਆਦਾ ਪਰੇਸ਼ਾਨ ਹੋ ਗਿਆ ਕਿਉਂਕਿ ਉਸ ਥਾਂ ਤੋਂ ਅਨੰਦਪੁਰ ਸਾਹਿਬ 13 ਮੀਲ ਯਾਨੀ 21 ਕਿਲੋਮੀਟਰ ਦੂਰ ਸੀ ਸਾਇਦ ਖਾਨ ਬੋਲਿਆ ਕਿ ਕੋਈ ਵੀ ਇੰਨੀ ਦੂਰੋਂ ਕਿਵੇਂ ਤੀਰ ਛੱਡ ਸਕਦਾ ਹੈ ਜਾਂ ਤਾਂ ਗੁਰੂ ਬਹੁਤ ਕਰਾਮਾਤੀ ਹੈ ਤੇ ਜਾਂ ਫਿਰ ਉਹ ਆਸ-ਪਾਸ ਲੋਕ ਕੇ ਹਮਲਾ ਕਰ ਰਿਹਾ ਹੈ ਕਿਉਂਕਿ ਇੰਨੀ ਦੂਰੋਂ ਤੀਰ ਛੱਡ ਪਾਉਣਾ ਬਹੁਤ ਮੁਸ਼ਕਲ ਕੰਮ ਹੈ ਸਾਇਦ ਖਾਨ ਨੇ ਆਦੇ ਸ਼ਿਪਾਈਆਂ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਸਾਰੇ ਜੰਗਲਾਂ ਵਿੱਚ ਤਲਾਸ਼ੀ ਕਰੋ ਗੁਰੂ ਗੋਬਿੰਦ ਸਿੰਘ ਜੀ ਆਸ-ਪਾਸ ਹੀ ਲੁਕਿਆ ਹੋਇਆ ਹੈ ਤਦ ਸ਼ਿਪਾਈਆਂ ਨੇ ਸਾਰਾ ਅੰਗਲ ਹੀ ਸ਼ਾਨ ਮਾਰਿਆ ਪਰ ਉਹਨਾਂ ਨੂੰ ਕੋਈ ਵੀ ਗੁਰੂ ਨਹੀਂ ਲੱਭਿਆ ਇਤਿਹਾਸ ਵਿੱਚ ਦਰਜ ਹੈ ਕਿ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਹੋਰ ਤੀਰ ਮੰਝੇ ਦੇ ਖੱਬੇ ਪਾਵੇਂ ਨਾਲ ਛੱਡਿਆ ਫਿਰ ਸੈਦ ਖਾਨ ਕਬਰਾ ਗਿਆ ਕਿ ਕਹਿਣ ਲੱਗਾ ਹਜੇ ਮੈਦਾਨੇ ਜੰਗ ਦਾ ਐਲਾਨ ਵੀ ਨਹੀਂ ਹੋਇਆ ਗੁਰੂ ਗੋਬਿੰਦ ਸਿੰਘ ਜੀ ਪਹਿਲਾਂ ਹੀ ਤੀਰ ਚਲਾਈ ਜਾ ਰਹੇ ਹਨ ਇਸ ਵਾਰ ਗੁਰੂ ਜੀ ਨੇ ਤੀਰ ਨਾਲ ਇੱਕ ਹੋਰ ਚਿੱਠੀ ਲਿਖ ਕੇ ਭੇਜੀ ਜਿਸ ਵਿੱਚ ਲਿਖਿਆ ਹੋਇਆ ਸੀ ਸੈਦ ਖਾਨ ਤੂੰ ਹਜ਼ਾਰਾਂ ਦੀ ਫੌਜ ਲੈ ਕੇ ਸਾਡੇ ਉਤੇ ਚੜਾਈ ਕਰਨ ਆਇਆ ਹੈ ਸਾਇਦ ਖਾਨ ਮੈਂ ਤੇਰੇ ਤੋਤੇਰਾ ਮਿਲ ਦੂਰ ਬੈਠਾ ਹਾਂ ਜਦੋਂ ਮੈਂ ਪਹਿਲਾ ਤੀਰ ਮਾਰਿਆ ਤੇ ਤੇਰੀ ਮੰਜੀ ਦੇ ਸੱਜੇ ਪਾਵੇਂ ਨਾਲ ਲੱਗਿਆ ਜਦੋਂ ਮੈਂ ਦੂਜਾ ਤੀਰ ਮਾਰਿਆ ਤੇ ਤੇਰੀ ਮੰਜੀ ਦੇ ਖੱਬੇ ਪਾਵੇਂ ਨਾਲ ਲੱਗਿਆ ਸਾਇਦ ਖਾਨ ਤੂੰ ਐਨੀ ਗੱਲ ਯਾਦ ਰੱਖੀ ਜੇਕਰ ਐਨੀ ਦੂਰੋਂ ਮੈਂ ਤੇਰੀ ਮੰਜੀ ਦਾ ਪਾਵਾ ਦੇਖ ਸਕਦਾ ਹਾਂ ਤਾਂ ਫਿਰ ਦੱਸ ਤਾਂ ਮੈਨੂੰ ਤੇਰੀ ਸ਼ਰਤੀ ਵੀ ਰਹੀ ਹੋਊਗੀ ਜੇ ਮੈਂ ਚਾਹੁੰਦਾ ਤਾਂ ਇਹ ਤੀਰ ਜਿਹੜੀ ਛਾਤੀ ਵਿੱਚ ਮਾਰ ਸਕਦਾ ਜੇਕਰ ਹੁਨੇ ਮੈਂ ਸ਼ਾਤੀ ਵਿੱਚ ਤੀਰ ਮਾਰ ਦਵਾ ਤੇ ਤੇਰੀ ਹਜ਼ਾਰਾਂ ਦੀ ਫੌਜ ਦਾ ਕੀ ਹੋਊਗਾ ਸੈਦ ਖਾਨ ਹੁਣ ਮਰਜੀ ਤੇਰੀ ਹੈ ਭਾਵੇਂ ਤੂੰ ਮੇਰੇ ਕੋਲ ਹੰਕਾਰ ਨਾਲ ਆ ਭਾਵੇਂ ਨੀਵਾ ਹੋ ਕੇ ਆ ਇਹ ਤਾਂ ਗੁਰੂ ਨਾਨਕ ਦੇਵ ਜੀ ਦਾ ਘਰ ਹੈ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਜਿਹੜਾ ਨੀਵਾ ਹੋ ਕੇ ਆਉਂਦਾ ਉਸ ਨੂੰ ਪਿਆਰ ਮਿਲਦਾ ਤੇ ਜਿਹੜਾ ਹੰਕਾਰ ਲੈ ਕੇ ਆਉਂਦਾ ਤੇ ਉਸ ਦਾ ਨਾਸ਼ ਹੀ ਹੁੰਦਾ ਹੈ ਹੁਣ ਮਰਜੀ ਤੇਰੀ ਹੈ ਕਿ ਤੂੰ ਕੀ ਕਰਨਾ ਹੈ ਕਰ ਲੈ ਅਸੀਂ ਤਾਂ ਪੂਰੇ ਤਿਆਰ ਬਰ ਤਿਆਰ ਹਾਂ ਅਜੀਹ ਚਿੱਠੀ ਪੜ ਕੇ ਸੈਦ ਖਾਨ ਇਕਦਮ ਟੈ ਟੇੜੀ ਹੋ ਗਿਆ ਤੇ ਹੰਕਾਰ ਵਿੱਚ ਆ ਕੇ ਅਗਲੇ ਦਿਨ ਸੈਦ ਖਾਨ ਨੇ ਹਜ਼ਾਰਾਂ ਦੀ ਫੌਜ ਲੈ ਕੇ ਆਨੰਦਪੁਰ ਸਾਹਿਬ ਉੱਤੇ ਚੜਾਈ ਕਰ ਲਈ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਆਪਦੇ ਘੋੜੇ ਤੇ ਸਵਾਰ ਹੋ ਕੇ ਸੈਦ ਖਾਨ ਦੇ ਸਾਹਮਣੇ ਆ ਗਏ ਗੁਰੂ ਜੀ ਨੂੰ ਇਕੱਲਾ ਸਾਹਮਣੇ ਦੇਖ ਕੇ ਸੈਦ ਖਾਨ ਦਾ ਅਰਧਾ ਹੰਕਾਰ ਤਾਂ ਉਸੇ ਵੇਲੇ ਹੀ ਖਤਮ ਹੋ ਗਿਆ ਉਸਨੇ ਆਪਦੀ ਫੌਜ ਨੂੰ ਹੁਕਮ ਦਿੱਤਾ ਕਿ ਕੋਈ ਵੀ ਅੱਗੇ ਨਾ ਵਧੇ ਸੈਦ ਖਾਨ ਸੋਚ ਕੇ ਬੜਾ ਹੈਰਾਨ ਹੋਇਆ ਕਿ ਮੈਂ ਆਪਣੇ ਮਨ ਵਿੱਚ ਕਹਿ ਰਿਹਾ ਸੀ ਕਿ ਜੇਕਰ ਤੂੰ ਇੰਨਾ ਵੱਡਾ ਬਲੀ ਹੈ ਤੇ ਮੇਰੇ ਸਾਹਮਣੇ ਆ ਕੇ ਦਿਖਾ ਗੁਰੂ ਗੋਬਿੰਦ ਸਿੰਘ ਜੀ ਦਾ ਸੱਚਮੁੱਚ ਮੇਰੇ ਸਾਹਮਣੇ ਆ ਖਲੋਤੇ ਤੇ ਇੱਕ ਪਾਸੇ ਉਸ ਨੂੰ ਆਪਦੀ ਭੈਣ ਦੀਆਂ ਕਈਆਂ ਗੱਲਾਂ ਵੀ ਯਾਦ ਆਉਣ ਲੱਗ ਗਈਆਂ ਤੇ ਦੂਜੇ ਪਾਸੇ ਔਰੰਗਜ਼ੇਬ ਦੇ ਦਰਬਾਰ ਵਿੱਚ ਖਾਦੀ ਹੋਈ ਕਸਮ ਵੀ ਯਾਦ ਆ ਰਹੀ ਸੀ ਸੈਦ ਖਾਨ ਨੇ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਵਕਤ ਇਕੱਲਾ ਹੈ ਗੁਰੂ ਤੇ ਵਾਰ ਕਰਨ ਦਾ ਇਸ ਤੋਂ ਵੱਧ ਮੌਕਾ ਕਦੇ ਵੀ ਨਹੀਂ ਲੱਭਣਾ ਹਜੇ ਮਨ ਵਿੱਚ ਉਹ ਸੋਚ ਹੀ ਰਿਹਾ ਸੀ ਤਦ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਸੈਦ ਖਾਨ ਤੂੰ ਸੋਚ ਕੀ ਰਿਹਾ ਹੈ ਜੋ ਕਰਨਾ ਹੈ ਕਰ ਲੈ ਮੈਦਾਨੇ ਜੰਗ ਵਿੱਚ ਸੋਚਣ ਦਾ ਵੇਲਾ ਨਹੀਂ ਹੁੰਦਾ ਪਰ ਪਹਿਲਾ ਵਾਰ ਤੂੰ ਕਰੀ ਅਸੀਂ ਤੇਰੇ ਸਾਹਮਣੇ ਖੜੇ ਹਾਂ ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਕੂੜਾ ਸੈਦ ਖਾਨ ਦੇ ਨਜ਼ਦੀਕ ਕਰ ਲਿਆ ਇੰਨੀ ਗੱਲ ਕਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਵਦਾ ਕੋੜਾ ਸੈਦ ਖਾਨ ਦੇ ਨੇੜੇ ਕਰ ਲਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨਾ ਨਜ਼ਦੀਕ ਦੇਖ ਕੇ ਸੈਦ ਖਾਨ ਬੜਾ ਹੈਰਾਨ ਹੋ ਗਿਆ ਕਿ ਉਸ ਦੀ ਭੈਣ ਦੀ ਅਰਦਾਸ ਰੰਗ ਲਿਆਈ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਰੋਹਾਨੀ ਚਿਹਰੇ ਨੂੰ ਦੇਖ ਕੇ ਉਸ ਦੇ ਹੱਥੋਂ ਤਲਵਾਰ ਡਿੱਗ ਗਈ ਕੋੜੇ ਤੋਂ ਉੱਤਰ ਕੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਚਰਨੀ ਪੈ ਗਿਆ। ਤਦ ਗੁਰੂ ਗੋਬਿੰਦ ਸਿੰਘ ਜੀ ਬੋਲੇ ਤਲਵਾਰ ਚੱਕ ਤੇ ਸੂਰਮੇ ਵਾਂਗੂ ਵਾਰ ਕਰ ਤੇਰਾ ਵੈਰੀ ਤੇਰੇ ਸਾਹਮਣੇ ਖਲੋਤਾ ਹੈ। ਸੈਦ ਖਾਨ ਬੋਲਿਆ ਕਿਰਪਾਲੂ ਸਤਗੁਰੂ ਜੀ ਤੁਸੀਂ ਸਭ ਦੇ ਦਿਲਾਂ ਦੇ ਜਾਨੀ ਜਾਨ ਹੋ। ਸੈਦ ਖਾਨ ਤੂੰ ਤਾਂ ਮੈਨੂੰ ਜਿੰਦਾ ਜਾਂ ਮਰਦਾ ਫੜਨ ਆਇਆ ਸੀ ਹੁਣ ਤੂੰ ਇਹ ਕੀ ਗੱਲਾਂ ਕਰ ਰਿਹਾ ਹੈ ਤੇ ਸੈਦ ਖਾਨ ਕਹਿਣ ਲੱਗਾ ਤੁਸੀਂ ਆਪਣੇ ਚਰਨਾਂ ਵਿੱਚ ਮੈਨੂੰ ਜਗ੍ਹਾ ਦਿਓ ਮੇਰੀ ਭਲ ਬਖਸ਼ੋ ਮਹਾਰਾਜ ਸੈਦ ਖਾਨ ਦੀਆਂ ਅਜੀਹਾਂ ਗੱਲਾਂ ਸੁਣ ਕੇ ਘੋੜੇ ਤੋਂ ਉਤਰ ਆਏ ਤੇ ਬੜੇ ਪਿਆਰ ਨਾਲ ਸੈਦ ਖਾਨ ਨੂੰ ਉਹਨਾਂ ਨੇ ਗਲੇ ਲਾ ਲਿਆ ਉੱਥੋਂ ਦਾ ਇਹ ਨਜ਼ਾਰਾ ਦੇਖ ਕੇ ਸੈਦ ਖਾਨ ਦੀਆਂ ਫੌਜਾਂ ਉੱਥੋਂ ਵਾਪਸ ਚਲੀਆਂ ਗਈਆਂ ਗੁਰੂ ਜੀ ਨੇ ਸੈਦ ਖਾਨ ਨੂੰ ਕਿਹਾ ਸੈਦ ਖਾਨ ਅੱਜ ਮੈਦਾਨੇ ਜੰਗ ਕਿ ਤੇਰੀ ਮੌਤ ਲਿਖੀ ਸੀ ਪਰ ਤੇਰੀ ਭੈਣ ਨਸੀਰਾ ਖਾਨ ਲਗਾਤਾਰ ਤੇਰੇ ਲਈ ਅਰਦਾਸਾਂ ਕਰ ਰਹੀ ਸੀ ਉਹਨੀਆਂ ਕੀਤੀਆਂ ਅਰਦਾਸਾਂ ਨੇ ਤੇਰੇ ਕਰਮ ਬਦਲ ਦਿੱਤੇ ਇਹ ਗੱਲਾਂ ਸੁਣ ਕੇ ਸੈਦ ਖਾਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਉੱਠੀਆਂ ਤੇ ਸੈਦ ਖਾਨ ਅੱਗੇ ਚੱਲ ਕੇ ਬਹੁਤ ਵੱਡਾ ਫਕੀਰ ਬਣਿਆ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੈਦ ਖਾਨ ਦੀ ਜ਼ਿੰਦਗੀ ਬਦਲ ਦਿੱਤੀ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ